ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਖੜੇ ਹਾਂ ਸੁਨਾਮ ਸ਼ਹੀਦ ਊਧਮ ਸਿੰਘ ਵਾਲਾ ਸਟੇਡੀਅਮ ਦੇ ਵਿੱਚ, ਜੋ ਸਾਹਮਣੇ ਤਸਵੀਰਾਂ ਵਿੱਚ ਦੇਖ ਰਹੇ ਨੇ ਸਾਡੇ ਡੀਐਸਪੀ ਸਾਹਿਬ ਖਹਿਰਾ ਸਾਹਿਬ ਜੀ ਨੇ, ਸੁਨਾਮ ਦੇ ਜਿਹੜੇ ਮੌਜੂਦਾ ਅਫਸਰ ਨੇ ਇਸ ਟਾਈਮ। ਖਹਿਰਾ ਸਾਹਿਬ, ਅੱਜ ਦੀ ਜਿਹੜੀ ਰੈਲੀ ਹੈ, ਪਹਿਲਾਂ ਤਾਂ ਤੁਹਾਨੂੰ ਵਧਾਈਆਂ, ਤੁਸੀਂ ਬਹੁਤ ਵਧੀਆ ਉਪਰਾਲਾ ਕੀਤਾ ਅ, ਇਹਨਾਂ ਸੰਸਥਾਵਾਂ ਨਾਲ ਰਲ ਕੇ। ਅ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਇਹਦੇ ਵਿੱਚ ਹੀ ਪੰਜਾਬ ਸਰਕਾਰ ਵੱਲੋਂ ਜੋ ਨਸ਼ੇ ਦੇ ਖਿਲਾਫ ਯੁੱਧ ਨਸ਼ੇ ਵਿਰੁੱਧ ਮੁਹਿੰਮ ਚਲਾਈ ਹੋਈ ਹੈ, ਉਹਦੀ ਮੁੱਖ ਰੱਖਦੇ ਹੋਇਆਂ ਪੰਜਾਬ ਸਰਕਾਰ ਦੇ ਉਪਰਾਲੇ ਦੇ ਸਦਕਾ ਸਾਡੇ ਡੀਜੀਪੀ ਸਾਹਿਬ ਵੱਲੋਂ, ਸਾਡੇ ਐਸਐਸਪੀ ਸਾਹਿਬ ਵੱਲੋਂ ਔਰ ਸਾਡੇ ਲੋਕਲ ਸ਼ਹਿਰ ਦੀ ਜਿਹੜੀ ਕਮੇਟੀਆਂ ਨੇ, ਸ਼ਹੀਦ ਊਧਮ ਸਿੰਘ ਦੇ ਵਾਰਸ ਹੋਣ ਦੇ ਨਾਤੇ, ਇਹ ਸਾਡਾ ਬਹੁਤ ਇਤਿਹਾਸਕ ਸ਼ਹਿਰ ਹੈ ਜੋ ਸ਼ਹੀਦ ਊਧਮ ਸਿੰਘ ਸਾਡਿਆਂ ਨੇ ਬਾਹਰ ਜਾ ਕੇ ਇੱਕ ਬਦਲਾ ਲਿਆ ਸੀ। ਇਹ ਵੀ ਹੁਣ ਇੱਕ ਹਿਸਾਬ ਨਾਲ ਬ- ਜਿਹੜੇ ਸਾਡੇ ਨਸ਼ੇ ਦੇ ਵਿੱਚ ਬੱਚਿਆਂ ਨੂੰ ਵਾੜ ਰਹੇ ਨੇ, ਉਹਨਾਂ ਦੇ ਖਿਲਾਫ ਇੱਕ ਯੁੱਧ ਹੈ। ਉਹ ਐਲਾਨ ਜੋ ਸ਼ਹੀਦ ਊਧਮ ਸਿੰਘ ਵੱਲੋਂ ਕੀਤਾ ਗਿਆ ਸੀ, ਉਹ ਵੀ ਸਾਡੇ ਹੁਣ ਪੰਜਾਬ ਸਰਕਾਰ ਵੱਲੋਂ ਕੀਤਾ ਗਿਆ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਬਚਾਇਆ ਜਾਵੇ। ਜੋ ਇੱਕ ਮਾੜੀ ਦਲਦਲ ਜੋ ਅੱਜ ਕੱਲ੍ਹ ਚੱਲ ਰਿਹਾ ਪੰਜਾਬ ਜਿਹੜਾ ਨਸ਼ੇ ਦੀ ਦਲਦਲ ਜਾ ਰਿਹਾ, ਜੋ ਲੋਕ ਕਹਿ ਰਹੇ ਸੀ ਵੀ ਨਸ਼ਾ ਮੁਕਤ ਕਰਨਾ ਪੰਜਾਬ ਨੂੰ, ਅਸੀਂ ਕਰ ਰਹੇ ਹਾਂ ਪੰਜਾਬ ਸਰਕਾਰ ਦੇ ਉਪਰਾਲੇ ਸਦਕਾ। ਔਰ ਅਸੀਂ ਲੋਕਲ ਕਮੇਟੀਆਂ ਨੂੰ ਨਾਲ ਲੈ ਕੇ, ਵੱਖ-ਵੱਖ ਜਥੇਬੰਦੀਆਂ ਨੂੰ ਨਾਲ ਲੈ ਕੇ, ਕੋਈ ਵੀ ਪਾ- ਕਿਸੇ ਵੀ ਪਾਰਟੀ ਦੇ ਵਰਕਰ ਹੈ, ਇਹ ਸਾਰੀਆਂ ਜਥੇਬੰਦੀਆਂ ਨੇ, ਕੋਈ ਇਹਦੇ ਵਿੱਚ ਊਚ ਨੀਚ ਵਾਲਾ ਹੈ ਨਹੀਂ, ਸਾਰਾ ਧਰਮ ਨਾਲ ਲਏ ਹੋਏ ਨੇ, ਸਾਰੀਆਂ ਜਾਤਾਂ ਪਾਤਾਂ ਨਾਲ ਲੈ ਕੇ ਅਸੀਂ ਇਸ ਬੜੇ ਵੱਡੇ ਉਪਰਾਲੇ ਦੇ ਵਿੱਚ ਲੱਗੇ ਹੋਏ ਹਾਂ ਜੋ ਪੰਜਾਬ ਸਰਕਾਰ ਦਾ ਉਪਰਾਲਾ ਸੀਗਾ। ਔਰ ਸਾਡੀ ਕੋਸ਼ਿਸ਼ ਇਹ ਹੈ ਕਿ ਯੂਥ ਨੂੰ ਦੱਸਿਆ ਜਾਵੇ ਕਿ ਜੋ ਨਸ਼ਾ ਇਹ ਬਹੁਤ ਮਾੜੀ ਚੀਜ਼ ਹੈ ਔਰ ਇਹਨਾਂ ਬੱਚਿਆਂ ਨੂੰ ਇਸ ਚੀਜ਼ ਦੇ ਨਾਲ ਲਾ ਕੇ ਔਰ ਨਸ਼ੇ ਤੋਂ ਦੂਰ ਰਹਿਣ ਵਾਸਤੇ ਪ੍ਰੇਰਿਤ ਕੀਤਾ ਜਾਵੇ। ਇਹ ਤੋਂ ਬਾਅਦ ਅਸੀਂ ਗੇਮਾਂ ਦਾ ਅ, ਉਪਰਾਲਾ ਵੀ ਕਰ ਰਹੇ ਹਾਂ, ਸਪੋਰਟਸ ਵੀ ਕਰਾਵਾਂਗੇ, ਪਰ ਹੁਣ ਸਭ ਤੋਂ ਪਹਿਲਾਂ ਜਿਹੜੀ ਰੈਲੀ ਹੈ, ਇਹ ਸਾਡੀ ਲੋਕਲ ਕਮੇਟੀਆਂ ਨਾਲ ਰਲ ਕੇ ਅਸੀਂ ਇਹਨੂੰ ਸ਼ੁਰੂ ਕਰਨ ਜਾ ਰਹੇ ਹਾਂ। ਇਹ ਸ਼ਹੀਦ ਊਧਮ ਸਿੰਘ ਸਟੇਡੀਅਮ ਵਿੱਚੋਂ ਸਟਾਰਟ ਹੋਊਗੀ, ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਸ਼ਹੀਦ ਊਧਮ ਸਿੰਘ ਦਾ ਸਮਾਰਕ ਜੋ ਬਠਿੰਡਾ ਰੋਡ ਤੇ ਬਣਿਆ ਆ, ਉੱਥੇ ਜਾ ਕੇ ਸਮਾਪਤੀ ਹੋਊਗੀ। ਔਰ ਆਪਦੇ ਮਾਧਿਅਮ ਰਾਹੀਂ ਬੱਚਿਆਂ ਨੂੰ ਵੀ ਅਪੀਲ ਕਰਦੇ ਹਾਂ ਕਿ ਜੋ ਸਾਈਕਲ ਰੈਲੀ ਆ, ਇਹ ਬੜੇ ਤਰੀਕੇ ਨਾਲ ਔਰ ਸੰਜਮ ਨਾਲ ਚਲਾ ਕੇ ਉੱਥੇ ਜਾਣਾ ਤਾਂ ਜੋ ਆਪਣੇ ਆਪ ਨੂੰ ਸੇਫ ਰੱਖਿਆ ਜਾ ਸਕੇ। ਔਰ ਇੱਕ ਮੈਸੇਜ ਤੁਹਾਡੇ ਮਾਧਿਅਮ ਰਾਹੀਂ ਦੇਣਾ ਚਾਹਾਂਗੇ ਕਿ ਜੋ ਨਸ਼ਾ ਕਰਨ ਵਾਲੇ ਜਾਂ ਨਸ਼ਾ ਵੇਚਣ ਵਾਲੇ ਨੇ, ਉਹ ਹੁਣ ਆਪਣੀ ਇੱਥੋਂ ਜਾਂ ਸਾਡਾ ਸ਼ਹਿਰ ਛੱਡ ਜਾਣ ਤੇ ਜਾਂ ਆਪਣੇ ਆਪ ਨੂੰ ਸੁਧਾਰ ਲਿਆ ਜਾਵੇ। ਨਸ਼ਾ ਕਿਸੇ ਵੀ ਕੀਮਤ ਤੇ ਨਹੀਂ ਕਰਨ ਦਿੱਤਾ ਜਾਵੇਗਾ। ਪੰਜਾਬ ਨੂੰ ਨਸ਼ਾ ਮੁਕਤ ਕਰਕੇ ਹੀ ਸਾਹ ਲਿਆ ਜਾਵੇਗਾ।
ਖਹਿਰਾ ਸਾਹਿਬ, ਤੁਹਾਨੂੰ ਵੀ ਇਸ, ਅ, ਤੁਹਾਡੀ ਮੌਜੂਦਗੀ ਜੋ ਹੈ ਅੱਜ ਹੋ ਰਿਹਾ, ਮੈਨੂੰ ਤਾਂ ਦੇਖ ਤੁਹਾਨੂੰ ਦੇਖ ਕੇ ਬੜਾ ਚਾਅ ਜਿਹਾ ਹੋ ਰਿਹਾ ਹੈਗਾ ਤੇ ਮੈਨੂੰ ਲੱਗਦਾ ਬਹੁਤ ਖੁਸ਼ੀ ਵਾਲੀ ਗੱਲ ਆ ਹੈ ਨਾ ਵੀ ਤੁਹਾਡੀ ਮੌਜੂਦਗੀ 'ਚ ਐਡਾ ਵੱਡਾ ਕੰਮ ਹੋ ਰਿਹਾ।
ਨਹੀਂ ਜੀ, ਬਹੁਤ ਬਹੁਤ ਸੋਹਣੇ ਜੀ। ਵੇਖੋ, ਸਾਡੇ ਨਾਲ ਸਾਰੀਆਂ ਜਥੇਬੰਦੀਆਂ, ਬਜ਼ੁਰਗ ਖੜੇ ਨੇ ਤੇ ਇਹਨਾਂ ਨੂੰ ਦੇਖ ਕੇ ਮੈਨੂੰ ਵੀ ਉਤਸ਼ਾਹ ਹੈ ਔਰ ਮੈਂ ਵੀ ਚਾਹੁੰਦਾ ਵੀ ਇਸ ਰੈਲੀ ਦਾ ਮੈਂ ਵੀ ਹਿੱਸਾ ਬਣਾ ਔਰ ਸਾਡੇ ਪੁਲਿਸ ਮੁਲਾਜ਼ਮ ਜੋ ਸਾਡੇ ਹੈਗੇ ਨੇ ਸਾਰੇ, ਉਹਨਾਂ ਨੂੰ ਵੀ ਅਸੀਂ ਹਿੱਸਾ ਬਣਾਉਣ ਜਾ ਰਹੇ ਹਾਂ। ਔਰ ਸਾਡਾ ਇਹ ਮੇਨ ਕੰਮ ਜੋ ਸਾਡਾ ਹੈਗਾ, ਉਹ ਸਾਰਿਆਂ ਦਾ ਰਲ ਕੇ ਇਕੱਠਾ ਹੀ ਆ ਤੇ ਉਸ ਕਰਨ ਜਾ ਰਹੇ ਹਾਂ ਜੀ।
Thank you sir.
ਭੋਲਾ ਜੀ, ਸਾਨੂੰ ਬੜੀ ਖੁਸ਼ੀ ਹੁੰਦੀ ਹੈ ਜੀ ਜੋ ਸਾਡੇ ਨਾਲ ਡੀਐਸਪੀ ਖਹਿਰਾ ਸਾਹਿਬ ਸਾਡੇ ਨਾਲ ਮੂਹਰੇ ਲੱਗ ਕੇ ਚੱਲ ਰਹੇ ਨੇ, ਸਾਨੂੰ ਪੂਰਾ ਯੋਗਦਾਨ ਦੇ ਰਹੇ ਨੇ, ਜਿਨ੍ਹਾਂ ਦੀ ਰਹਿਨੁਮਾਈ ਥੱਲੇ ਅਸੀਂ ਵੱਧ ਚੜ੍ਹ ਕੇ ਸਾਡੇ ਨੌਜਵਾਨ ਬੱਚੇ ਚੱਲੇ ਹੋਏ ਨੇ। ਅਸੀਂ ਬੇਨਤੀ ਕਰਦੇ ਹਾਂ ਸਾਰੇ ਸਮੂਹ ਪੰਜਾਬੀਆਂ ਨੂੰ ਰਲ ਮਿਲ ਕੇ ਆਪਾਂ ਨਸ਼ਾ ਮੁਕਤ ਬਣਾਈਏ। ਜੋ ਸਾਡੇ ਬੱਚੇ ਦਲਦਲ ਵਿੱਚ ਵੜਦੇ ਜਾ ਰਹੇ ਨਸ਼ੇ 'ਚ, ਉਹਨਾਂ ਆਪਾਂ ਮੁਕਤ ਕਰਾਉਂਦੇ ਹੋਏ ਪੰਜਾਬ ਨੂੰ ਚੜ੍ਹਦੀ ਕਲਾ ਵੱਲ ਲੈ ਕੇ ਜਾਈਏ। ਬਹੁਤ ਬਹੁਤ ਧੰਨਵਾਦ ਜੀ।
ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੀ ਸ- ਬਹਾਦਰੀ ਦਿਵਸ ਨੂੰ ਸਮਰਪਿਤ ਅੱਜ ਸ਼ਹੀਦ ਊਧਮ ਸਿੰਘ ਕੰਬੋਜ ਇੰਟਰਨੈਸ਼ਨਲ ਮਹਾਸਭਾ ਵੱਲੋਂ ਅਤੇ ਸ਼ਹੀਦ ਊਧਮ ਸਿੰਘ ਯਾਦਗਾਰ ਕਮੇਟੀ ਅਤੇ ਸੁਨਾਮ ਦੀਆਂ ਸਮੂਹ ਸੰਸਥਾਵਾਂ, ਸਮੂਹ ਕਾਲਜ, ਸਕੂਲਾਂ ਦੇ ਸਹਿਯੋਗ ਦੇ ਨਾਲ ਅੱਜ ਜੋ ਪੰਜਾਬ ਸਰਕਾਰ ਵੱਲੋਂ ਯੁੱਧ ਨਸ਼ਿਆਂ ਵਿਰੁੱਧ, ਉਹਨੂੰ ਸਮਰਪਿਤ ਨਸ਼ਾ ਮੁਕਤ ਪੰਜਾਬ ਬਣਾਉਣ ਦੇ ਵਾਸਤੇ ਅੱਜ ਇਹ ਰੈਲੀ ਕੀਤੀ ਜਾ ਰਹੀ ਹੈ, ਜੋ ਸ਼ਹੀਦ ਊਧਮ ਸਿੰਘ ਅ, ਸਟੇਡੀਅਮ ਵਿੱਚੋਂ ਸਟਾਰਟ ਹੋਣੀ ਹੈ। ਬਹੁਤ ਬੱਚਿਆਂ ਵਿੱਚ ਉਤਸ਼ਾਹ, ਸਾਰਿਆਂ ਦੇ ਵਿੱਚ ਬਹੁਤ ਉਤਸ਼ਾਹ ਹੈ ਤੇ ਸਾਡਾ ਮੁੱਖ ਮਕਸਦ ਹੈ ਪ੍ਰੇਰਣਾ ਦਿੱਤੀ ਜਾਵੇ ਯੂਥ ਨੂੰ, ਸਾਡੀ ਜਵਾਨੀ ਨੂੰ, ਕਿ ਨਸ਼ਿਆਂ ਤੋਂ ਦੂਰ ਰਹਿ ਕੇ ਆਪੋ ਆਪਣੀ ਜ਼ਿੰਦਗੀਆਂ ਨੂੰ ਚੜ੍ਹਦੀ ਕਲਾ ਵਿੱਚ ਰੱਖੋ।
ਦੋਸਤੋ, ਅਹ ਸੁਨਾਮ ਸ਼ਹੀਦ ਊਧਮ ਸਿੰਘ ਵਾਲੇ ਤੋਂ ਬੋਲ ਰਹੇ ਹਾਂ। ਸਟੇਡੀਅਮ ਦੇ ਵਿੱਚ ਖੜੇ ਹਾਂ ਇਸ ਟਾਈਮ। ਜਿਹੜੀ ਇੰਟਰਨੈਸ਼ਨਲ ਕੰਬੋਜ ਮਹਾਸਭਾ ਵੱਲੋਂ ਰੈਲੀ ਇੱਥੋਂ ਸ਼ੁਰੂ ਹੋਣੀ ਆ। ਬੱਚੇ ਆਹ ਦੇਖ ਸਕਦੇ ਹੋ, ਬੱਚਿਆਂ ਦੇ ਵਰਦੀਆਂ ਪਾਈਆਂ ਹੋਈਆਂ ਨੇ, ਜਿਹੜੀਆਂ ਨੇ ਟੀ-ਸ਼ਰਟਾਂ ਦਿੱਤੀਆਂ ਨੇ। ਤੇ ਸਾਡੇ ਨਾਲ ਕੇਸਰ ਸਿੰਘ ਜੀ ਹੈਗੇ ਨੇ, ਢੋਟ ਜੀ। ਢੋਟ ਸਾਹਿਬ, ਆ ਕਿਵੇਂ ਆ ਉਹ ਪ੍ਰਬੰਧ ਨੇ ਉਰੇ ਦੇ ਏਰੀਏ ਦੇ?
ਭੋਲਾ ਜੀ, ਸਭ ਤੋਂ ਪਹਿਲਾਂ ਮੈਨੂੰ ਬੜੀ ਖੁਸ਼ੀ ਹੋ ਰਹੀ ਹੈ, ਅੱਜ ਸ਼ਹੀਦ ਆਜ਼ਮ ਸਰਦਾਰ ਊਧਮ ਸਿੰਘ ਜੀ ਦੇ ਜਨਮ ਸਥਾਨ ਸੁਨਾਮ ਤੋਂ ਸ਼ਹੀਦ ਊਧਮ ਸਿੰਘ ਮਹਾਸਭਾ ਵੱਲੋਂ ਇੱਕ ਬਹੁਤ ਹੀ ਵਿਸ਼ਾਲ ਸਾਈਕਲ ਰੈਲੀ ਦਾ ਆਰੰਭ ਕੀਤਾ ਜਾ ਰਿਹਾ। ਇਹ ਸਾਡੇ ਵਾਸਤੇ ਬਹੁਤ ਮਾਣ ਵਾਲੀ ਗੱਲ ਹੈ। ਇਸ ਰੈਲੀ ਨੂੰ ਹਰੀ ਝੰਡੀ ਦੇਣ ਵਾਸਤੇ ਸਾਡੇ ਬਹੁਤ ਹੀ ਮਾਣਯੋਗ ਸਾਡੇ ਜ਼ਿਲ੍ਹੇ ਸੰਗਰੂਰ ਦੇ ਡੀਸੀ ਸਾਹਿਬ ਪਹੁੰਚ ਰਹੇ ਨੇ ਤੇ ਉਹਨਾਂ ਦੇ ਨਾਲ ਸਾਡੇ ਬਹੁਤ ਹੀ ਸਤਿਕਾਰਯੋਗ ਐਸਐਸਪੀ ਸਾਹਿਬ, ਉਹ ਵੀ ਆਉਣਗੇ ਤੇ ਸਾਡੇ ਹੋਰ ਸਾਡੇ ਸੁਨਾਮ ਦੇ ਜਿੰਨੇ ਵੀ ਅਫਸਰ ਨੇ, ਐਸਡੀਐਮ ਸਾਹਿਬ, ਡਿਪਟੀ ਸਾਹਿਬ, ਐਸਐਚਓ ਸਾਹਿਬ, ਸਾਰੇ ਹੀ ਸਾਡਾ ਪੂਰਾ ਸਹਿਯੋਗ ਕਰ ਰਹੇ ਨੇ ਤੇ ਪੂਰਾ ਸਾਥ ਦੇ ਰਹੇ ਨੇ। ਉਹਨਾਂ ਦੇ ਸਹਿਯੋਗ ਨਾਲ ਅੱਜ ਸਟੇਡੀਅਮ ਸੁਨਾਮ ਊਧਮ ਸਿੰਘ ਵਾਲੇ ਤੋਂ ਚੱਲ ਕੇ ਸ਼ਹਿਰ ਦੇ ਵੱਖ-ਵੱਖ ਬਾਜ਼ਾਰਾਂ ਵਿੱਚ ਦੀ ਹੁੰਦੀ ਹੋਈ ਇਹ ਸਾਈਕਲ ਮਹਾਰੈਲੀ ਐਂਡ ਵਿੱਚ ਜਾ ਕੇ ਬਠਿੰਡਾ ਰੋਡ, ਜੋ ਸ਼ਹੀਦ ਊਧਮ ਸਿੰਘ ਦੇ ਨਾਂ ਤੇ ਸਮਾਰਕ ਬਣਿਆ ਹੋਇਆ, ਉੱਥੇ ਜਾ ਕੇ ਸਮਾਪਤੀ ਹੋਵੇਗੀ। ਤੇ ਇੱਥੋਂ ਮਹਾਸਭਾ ਵੱਲੋਂ ਬੱਚਿਆਂ ਨੂੰ ਰੈਲੀਆਂ ਵੰਡੀਆਂ, ਜੋ ਟੀ-ਸ਼ਰਟਾਂ ਵੰਡੀਆਂ ਗਈਆਂ ਨੇ ਤੇ ਉੱਥੇ ਜਾਣ ਤੋਂ ਬਾਅਦ ਬੱਚਿਆਂ ਦਾ ਮਾਣ ਸਨਮਾਨ ਵੀ ਕੀਤਾ ਜਾਵੇਗਾ ਤੇ ਜੋ ਵੀ ਅੱਗੇ ਪ੍ਰੋਗਰਾਮ ਹੋਊਗਾ ਦੱਸਦੇ ਰਹਾਂਗੇ। ਇਸ ਲਈ ਮੈਂ ਸਾਡੇ ਅਫਸਰ ਸਾਹਿਬਾਨਾਂ ਦਾ, ਸਮੂਹ ਸਾਡੇ ਜਿੰਨੇ ਵੀ ਸਹਿਯੋਗ ਕਰ ਰਹੇ ਨੇ ਪ੍ਰੋਫੈਸਰ ਸਾਹਿਬਾਨਾਂ ਦਾ, ਕਾਲਜਾਂ ਦੇ ਬੱਚਿਆਂ ਦਾ, ਪ੍ਰੋਫੈਸਰ ਸਾਹਿਬਾਨਾਂ ਦਾ ਧੰਨਵਾਦ ਕਰਦਾ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇਹ ਸਨ ਕੋਚ ਕੇਸਰ ਸਿੰਘ ਢੋਟ, ਜੋ ਇਹ ਪ੍ਰਬੰਧਕ ਨੇ। ਇੱਕ ਵਾਰ ਫੇਰ ਝਾਤੀ ਮਰਵਾ ਦੀ ਹੈ ਨਾ, ਤੇ ਆ ਤਿਆਰੀ 'ਚ ਖੜੇ ਨੇ। ਜਾਗੋ ਨਸ਼ਾ ਤਿਆਗੋ ਸਾਡੇ ਕੋਲ ਇਹ ਬਣਾਏ ਹੋਏ ਨੇ ਇਹਨਾਂ ਨੇ।
करके खुशी होगी कि हमारे बीच में कुछ ही समय के बाद लुधियाना से शहीद भगत सिंह जी की बहन जसमीत कौर जी, सुपुत्री सरदार स्वर्ण सिंह जी पहुंच रहे हैं अपनी टीम के साथ। उनका आने से पहले ही हम स्वागत करते हैं, जी I N करते हैं। आप जी के बीच में अभी थोड़ी देर के बाद पहुंच जाएंगे।
श्रीमती जसमीत कौर जी, सुपुत्री सरदार स्वर्ण सिंह जी, शहीद भगत सिंह जी की बहन, तो उनका बहुत बहुत हम, हम हार्दिक अभिनंदन करते हैं एडवांस में। तो ये हमारे लिए सौभाग्य की बात है कि दो शहीदी परिवारों का आज मिलन हो रहा है इस सुनाम की धरती पर। ये वो योद्धा हैं, क्रांतिकारी हैं, जिन्होंने हमारे देश की आन बान शान के लिए दुश्मनों से उनके घर में जाकर के, उनके घर में घुस करके, उनकी गुफा में जाकर के ललकारा है। तो ऐसे लाखों क्रांतिकारियों को आज अभिनंदन।
ਬਲਜੀਤ ਸਿੰਘ ਜੀ ਬੜਾ ਛੇਤੀ ਆਉਣ।